Punjabi radio U S A ਦੇ ਸਾਰੇ ਵੇਖਣ ਵਾਲੇ ਤੇ ਸੁਣਨ ਵਾਲੇ ਮਿੱਤਰਾਂ ਨੂੰ ਇਰਸ਼ਾਦ ਸੰਧੂ ਦਾ ਸਲਾਮ। ਮਸੂਦ ਮੱਲ੍ਹੀ ਮੇਰਾ ਵੀਰ ਏ, ਉਹਦੀ ਫਰਮਾਇਸ਼ ਸੀ ਇੱਕ ਨਜ਼ਮ ਦੀ, ਤੇ ਉਹ ਸਾਰਿਆਂ ਦੀ ਖਿਦਮਤ 'ਚ ਪੇਸ਼ ਕਰਨਾ। ਪੰਜਾਬ ਦੀਏ ਬੋਲੀਏ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ, ਬੋਲੀਏ ਤੇ ਬੋਲਣੇ ਦਾ ਆਉਂਦਾ ਏ ਸਰੂਰ ਨੀ। ਸੁਣੀਏ ਤੇ ਹੋ ਜਾਂਦੇ ਦੁੱਖ ਸਾਰੇ ਦੂਰ ਨੀ। ਨੁਕਤੇ ਨੇ ਚੰਨ ਤੇਰੇ ਹਰਫਾਂ 'ਚ ਨੂਰ ਨੀ। ਦੇਸ ਮੇਰਾ ਜੰਨਤੀ ਤੇ ਤੂੰ ਏ ਉਹਦੀ ਹੂਰ ਨੀ, ਤੂੰ ਏ ਉਹਦੀ ਹੂਰ ਨੀ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ, ਦਿਸਦਾ ਨੀ ਜੱਗ ਉੱਤੇ ਤੇਰੇ ਜਿਹਾ ਹੋਰ ਨੀ। ਜ਼ਹਿਰਾਂ ਜਿਹੇ ਲਹਿਜਿਆਂ 'ਚ ਖੰਡ ਦੇਵੇਂ ਖੋਰ ਨੀ। ਦਿਲਾਂ ਦਾ ਸਕੂਨ ਏ ਤੂੰ, ਅੱਖਾਂ ਦੀ ਟਕੋਰ ਨੀ। ਦੇਸ ਮੇਰਾ ਮੋਰਨਾ ਤੇ ਤੂੰ ਏ ਉਹਦੀ ਟੋਰ ਨੀ, ਤੂੰ ਏ ਉਹਦੀ ਟੋਰ ਨੀ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ, ਪੂਰੇ ਪੰਜਾਂ ਪਾਣੀਆਂ ਦੀ ਤੇਰੇ 'ਚ ਤਾਸੀਰ ਨੀ। ਵਲੀਆਂ ਤੇ ਗੁਰੂਆਂ ਦੇ ਖਾਬਾਂ ਦੀ ਤਾਬੀਰ ਨੀ, ਤੇਰੇ ਵਿੱਚੋਂ ਪੁਰਖਾਂ ਦੀ ਦਿਸੇ ਤਸਵੀਰ ਨੀ। ਦੇਸ ਮੇਰਾ ਰਾਂਝਣਾ ਤੇ ਤੂੰ ਏ ਉਹਦੀ ਹੀਰ ਨੀ, ਤੂੰ ਏ ਉਹਦੀ ਹੀਰ ਨੀ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ, ਸਦਾ ਤੋਂ ਪਈ ਵੰਡ ਨੀ ਏ ਪਿਆਰ ਤੇ ਪ੍ਰੀਤ ਨੀ। ਸਾਧੂਆਂ ਦੀ ਵਾਜ ਏ ਤੂੰ, ਸੰਤਾਂ ਦੀ ਰੀਤ ਨੀ। ਸੂਫੀਆਂ ਤੇ ਸਾਲਕਾਂ ਦੇ ਗਲ ਦਾ ਤਵੀਤ ਨੀ। ਦੇਸ ਮੇਰਾ ਮਿੱਠੜਾ ਤੇ ਤੂੰ ਏ ਮਿੱਠਾ ਗੀਤ ਨੀ, ਤੂੰ ਏ ਮਿੱਠਾ ਗੀਤ ਨੀ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ, ਖੂਹਾਂ ਖਲਵਾੜਿਆਂ ਦੀ ਤੂੰ ਏ ਜਿੰਦ ਜਾਨ ਨੀ। ਕਣਕਾਂ ਕਪਾਹਾਂ ਨੂੰ ਏ ਤੇਰੇ ਉੱਤੇ ਮਾਣ ਨੀ। ਤੇਰੇ ਨਾਲ ਹੀ ਹਰ ਥਾਂ ਤੇ ਸੰਧੂ ਦੀ ਪਛਾਣ ਨੀ। ਦੇਸ ਮੇਰਾ ਉੱਚੜਾ ਤੇ ਤੂੰ ਏ ਉਹਦੀ ਸ਼ਾਨ ਨੀ, ਤੂੰ ਏ ਉਹਦੀ ਸ਼ਾਨ ਨੀ। ਮਿੱਠੀਏ ਨੀ ਬੋਲੀਏ, ਪੰਜਾਬ ਦੀਏ ਬੋਲੀਏ। ਬਹੁਤ ਸ਼ੁਕਰੀਆ।